ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੀਰ Dilshad issi। ਅੱਜ ਜਿਹੜਾ ਕਬੱਡੀ ਕੱਪ ਸਰੀ ਦੇ ਵਿੱਚ ਹੋਣ ਜਾ ਰਿਹਾ, DAV sports club ਤੇ ਕਾਮਾਗਾਟਾ ਮਾਰੂ ਸਪੋਰਟਸ ਕਲੱਬ ਦਾ ਜਿਹੜਾ ਟੂਰਨਾਮੈਂਟ ਹੋਵੇਗਾ, ਬਹੁਤ ਵਧੀਆ ਮੈਚ ਹੋਣਗੇ। ਬਹੁਤ ਸਾਰੇ ਕਬੱਡੀ ਦੇ ਸਟਾਰ ਜਿਹੜੇ ਪਹੁੰਚੇ ਹੋਏ ਆ। ਆਪਾਂ ਤੁਹਾਡੀ ਵਾਰੋ ਵਾਰੀ ਉਹਨਾਂ ਨਾਲ ਗੱਲ ਕਰਾਉਣ ਦੀ ਟਰਾਈ ਕਰਾਂਗੇ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਵੀ ਮੀਂਹ ਨਾ ਪਵੇ, ਮੇਲਾ ਹੋਏ ਸਫਲ। ਤੇ ਦੇਖਦੇ ਆ ਕਿੱਦਾਂ ਦਾ ਬਣਦਾ ਵਲੌਗ ਤੇ ਤੁਹਾਡੀ ਸਾਰੇ ਪਲੇਅਰ ਨਾਲ ਗੱਲਬਾਤ ਕਰਨ ਦੀ ਆਪਾਂ ਟਰਾਈ ਕਰਾਂਗੇ। ਲੈ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਟੂਰਨਾਮੈਂਟ ਤੇ, ਤੇ ਬਾਹਰ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਉਣੇ ਆ। ਵਲੌਗ ਆਪਣਾ ਬਹੁਤ ਵਧੀਆ ਬਣੂਗਾ। ਅੱਜ ਸਰੀ ਦੇ ਵਿੱਚ ਮੌਸਮ ਜਿਹੜਾ ਬਹੁਤ ਵਧੀਆ। ਕਿੱਦਾਂ ਜੋਬਨ, ਠੀਕ ਆ? ਆਪਣਾ ਜੋਬਨ ਕਾਹਲੋਂ ਭਰਾ ਛੋਟਾ। ਲੈ ਵੀ ਮਿੱਤਰੋ, ਵੈਦਰ ਚੈੱਕ ਕਰੋ, ਬੱਤੀਆਂ ਹੋ ਗਈਆਂ ਰੈੱਡ, ਘਰੋਂ ਨਿਕਲ ਪਿਆ ਹੁਣ। ਐਨ ਮੌਸਮ ਪੂਰਾ ਹਸੀਨ ਆ, ਦਿਨ ਵੀ ਰੰਗੀਨ ਆ। ਬਸ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ, ਹੁਣ ਮੀਂਹ ਨਾ ਪਵੇ। ਆਹ ਬੱਦਲਾਂ ਨਾਲ ਫੋਟੋ ਖਿਚਾ ਖਿਚਾ ਕੇ ਬਹੁਤ ਕੰਗਾਲ ਹੋਏ ਆ ਜਨਤਾ। ਉਹ ਬੱਦਲ ਜਿਹਾ ਬੜਾ ਉੱਠਣ ਡਿਆ ਉਧਰੋਂ। ਲੈ ਵੀ ਮਿੱਤਰੋ, ਝੂਲਦਾ ਕੈਨੇਡਾ ਦਾ ਝੰਡਾ ਚੈੱਕ ਕਰੋ। ਗਿਲਫੋਰਡ ਮਾਲ ਦਾ ਏਰੀਆ, ਝੰਡੇ ਝੂਲਦੇ ਆ। ਲੈ ਵੀ ਮਿੱਤਰੋ, ਮੋਗਾ 1 ਚੱਲੀ ਆ ਆਪਣੇ ਭਰਾ ਭੁੱਲਰ ਦੀ ਗੱਡੀ। ਭੁੱਲਰ ਆਪਣਾ ਯਾਰ, ਮੋਗਾ 1, ਮੋਗੇ ਨਾਲ ਇੰਨਾ ਪਿਆਰ ਆ ਭੁੱਲਰ ਦਾ, ਦੇਖ ਲਾ। ਤਲਵੰਡੀ ਭੰਗੇਰੀ ਵਾਲਾ ਲਾਡੀ ਭੁੱਲਰ। ਮੋਗਾ 1, ਮੋਗਾ 1, ਮੋਗਾ 1, ਮੋਗਾ ਨੰਬਰ 1। ਲੈ ਵੀ ਮਿੱਤਰੋ, ਗਰਾਊਂਡ ਦੇ ਵਿੱਚ ਹੋਣ ਲੱਗੀ ਐਂਟਰੀ। ਗਰਾਊਂਡ ਦਾ ਦ੍ਰਿਸ਼ ਉਹੀ ਤੁਹਾਨੂੰ ਪਤਾ ਹੀ ਆ, ਪਹਿਲਾਂ 126 ਤੇ 110 ਤੇ ਜਿਹੜਾ ਗਰਾਊਂਡ ਆ ਉੱਥੇ ਮੈਚ ਹੁੰਦੇ ਆ। ਬਲੀਚਰ ਬਲੂਚਰ ਪੂਰੇ ਲੱਗੇ ਹੋਏ ਆ, ਐਨ ਓਕੇ ਰਿਪੋਰਟਾਂ। ਗਰਾਊਂਡ ਦੀ ਲੋਕੇਸ਼ਨ ਦੇਖੋ, ਸਿਕਿਉਰਿਟੀ ਵਾਲੇ ਭਰਾ ਵੀ ਪਹੁੰਚ ਗਿਆ। ਲੈ ਵੀ ਮਿੱਤਰੋ, ਮੋਟਰਸਾਈਕਲ ਚੈੱਕ ਕਰੋ, ਕੈਨੇਡਾ ਦੇ ਮੋਟਰਸਾਈਕਲ ਬਾਈਕਾਂ ਚੈੱਕ ਕਰੋ, ਚੈੱਕ ਕਰ। ਹਾਰਲੇ ਡੇਵਿਡਸਨ ਇਹਨੂੰ ਕਹਿੰਦੇ ਆ। ਇਹ ਆ ਹਾਰਲੇ, ਕੈਨੇਡਾ ਵਾਲੇ ਹਾਰਲੇ। ਤਾਰੀ ਖੀਰਾਂ ਵਾਲੀ ਆ। ਤਾਰੀ, ਕੀ ਹਾਲ ਆ? ਸੈੱਟ ਆ ਹੁਣ?
ਹਾਂ, ਸਹੀ ਹੈ, ਸਹੀ ਹੈ।
ਕਿਵੇਂ ਆ?
ਬਸ ਵਧੀਆ।
ਕਿਵੇਂ ਲੱਗਦੀ ਜ਼ਿੰਦਗੀ?
ਜ਼ਿੰਦਗੀ ਤੈਨੂੰ ਪਤਾ ਹੀ ਹੈ, ਤੇ ਕੈਨੇਡਾ ਜੇਲ੍ਹ ਹੀ ਆ।
ਜੇਲ੍ਹ ਆ ਕੈਨੇਡਾ ਦੀ ਜ਼ਿੰਦਗੀ, ਜੇਲ੍ਹ, ਮਿੱਠੀ ਜੇਲ੍ਹ।
ਮਿੱਠੀ ਜੇਲ੍ਹ।
ਜੇਲ੍ਹ ਨਹੀਂ, ਮਿੱਠੀ ਜੇਲ੍ਹ।
ਮਿੱਠੀ ਜੇਲ੍ਹ ਹੀ ਆ।
ਹੁਣ ਕੀ ਕਰਦਾ ਕੰਮ ਕਾਰ?
ਕੰਮ ਕਾਰ ਟਰੀਆਂ ਦਾ ਕਰਦੇ ਆਪਾਂ।
ਟਰੀਆਂ ਦਾ, ਦਰਖਤ ਵੱਢਣ ਦਾ?
ਹਾਂ, ਦਰਖਤ ਵੱਢਦਾ।
ਉਧਰ ਐਬਸਫੋਰਡ ਕਿ ਇੱਥੇ ਸਰੀ ਹੋ?
ਮੈਂ ਇੱਥੇ, ਮੈਂ ਸਾਰੇ ਪਾਸੇ ਹੀ ਆ।
ਸਾਰੇ ਪਾਸੇ?
ਹਾਂ ਜੀ, ਸਤਿ ਸ਼੍ਰੀ All rounder.
ਅਕਾਲ। ਆਲ ਰਾਊਂਡਰ ਆ? All rounder. ਤਾਰੀ ਖੀਰਾਂ ਵਾਲੀ ਆ। ਹੋਰ?
ਹੋਰ ਬਸ ਠੀਕ ਠਾਕ ਸੀ। ਮੈਂ
ਮੈਚ ਪੂਰਾ ਖੜਕਵਾਂ ਚੱਲਦਾ ਨਾ,
ਪੁਆਇੰਟ ਸ਼ਾਨ ਰੰਧਾਵੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਇਕੱਠ ਵੀ ਵਧੀਆ ਹੋ ਗਿਆ,
ਅਜੇ ਕਾਲਵਾ ਦੀ ਧਰਤੀ ਦਾ ਕਬੱਡੀ ਕਬੱਡੀ
ਮੇਲਾ ਬਣ ਗਿਆ ਹੁਣ। ਬਜ਼ੁਰਗ ਬੈਠੇ ਆ ਦੇਖੋ, ਐਨ ਆਨੰਦ ਮਾਣਦੇ ਆ।
ਥੋੜਾ ਜਿਹਾ ਮੌਸਮ ਵੀ ਅੱਜ ਕਬੱਡੀ ਵਾਲਾ ਹੋਇਆ ਪਿਆ ਹੈ।
ਕਮਲ ਟਿੱਬੇ ਵਾਲਾ ਤੇ ਤਾਰੀ ਖੀਰਾ ਵਾਲੀਆਂ ਜਦੋਂ ਚੈਂਜ ਖੜੇ ਹੁੰਦੇ ਸੀ ਨਾ ਰਾਇਲ ਕਿੰਗ ਦੀ ਚ, ਉਦੋਂ ਸਵਾਦ ਵੱਖਰੇ ਹੁੰਦੇ ਸੀ।
ਚਲਾ ਯਾਰ ਫੋਟੋ ਕਰਾ।
ਇਧਰ ਫੋਟੋ ਹੋ ਰਹੀ ਆ ਰੇ। ਕਮਲ ਕਿੱਦਾਂ, ਠੀਕ ਠਾਕ? ਕਿੱਥੇ ਰਹਿਣਾ ਅੱਜ ਕੱਲ?
ਅੱਜ ਕੱਲ ਅਮਰੀਕਾ ਸਰ,
ਕਿੱਥੇ ਅਮਰੀਕਾ, ਕਿੱਥੇ ਐਡਰੈਸ ਪੁੱਛਦੇ ਜਨਤਾ
ਅਮਰੀਕਾ ਮੈਰੀਲੈਂਡ, Washington DC.
ਹੈ? ਅੱਛਾ ਠੀਕ ਆ। ਹੋਰ ਫਿਰ ਕਿੱਦਾਂ ਸਿਹਤ ਕਿੱਦਾਂ ਹੋਣਾ?
ਬਸ ਕਰ ਸੀ ਯਾਰ,
ਬਸ ਕਰਾਂ, ਸਿਹਤ ਠੀਕ ਆ? ਲਾਇਆ ਨੀ ਜੱਫਾ ਜੁਫਾ ਕੋਈ?
ਲੱਗੇ ਪਏ ਆ ਬਸ।
ਮੈਚ ਹਲਕਾ ਗਾ, ਅਗਲੇ ਮੈਚ ਜ਼ੋਰ ਮਾਰਨਾ ਹਨਾ।
ਇਹ ਮੈਚ ਨਹੀਂ ਹਲਕਾ ਮਮਾ ਅੜਾਇਆ ਪਿਆ ਮੈਚ ਦਾ।
ਮੈਚ ਅੜਿਆ
ਕਿੱਦਾਂ ਬਾਈ? ਵਧੀਆ ਵਧੀਆ ਸੈੱਟ। ਹੋਰ ਸੈੱਟ ਬਾਈ? ਵਧੀਆ ਵਧੀਆ।
ਚੱਲ ਸਹੀ ਆ। ਅੱਜ ਦੇ ਬੈਸਟ ਕੌਣ ਆ ਜੀ? ਮਾੜਾ ਜਿਹਾ ਖੜਕ ਸਾਹਿਬ ਦੱਸਿਓ।
ਬੈਸਟ ਰੇਡਰ ਹੈਗਾ ਜੀ ਕਾਸੀ ਬਲੋਚ, 17 ਕਬੱਡੀਆਂ, 16 ਨੰਬਰ।
ਅੱਜ ਦੇ ਕੱਪ ਦਾ ਬੈਸਟ ਰੇਡਰ ਕਾਸੀ ਬਲੋਚ, 17 ਕਬੱਡੀਆਂ, 16 ਨੰਬਰ ਹੈ।
ਹਾਂ, ਤੇ ਬੈਸਟ ਸਟਾਪ ਬਾਸੇ ਤੇ ਟਾਈਗਰ ਆ ਜਿਹੜਾ ਉਹਨੇ ਟਾਰਜਨ, ਹਾਂਜੀ, ਉਹਦੇ 9
ਤੇ ਬੈਸਟ ਸਟਾਪਰ ਬਾਸਰ ਟਾਰਜਨ, ਉਹਨੇ 9 ਟੱਚ 4 ਜੱਫੇ ਲਾਏ ਹਨਾ। ਟਾਰਜਨ ਬੈਸਟ ਜਾਫੀ ਆ ਅੱਜ ਦੇ ਕੱਪ ਦਾ ਤੇ ਕਾਸ਼ੀ ਬਲੋਚ। ਇੱਧਰ ਸੈਕੰਡਰੀ ਟੀਮ ਜਿਹੜੀ ਆਪਣੀ ਪੰਜਾਬ ਸਪੋਰਟਸ ਕਲੱਬ ਦੀ ਟੀਮ ਜਿਹੜੀ ਉਹ ਸੈਕੰਡਰੀ ਹੈ, ਉਹਨਾਂ ਦਾ ਫੋਟੋਆਂ ਖਿਚਾ ਰਹੇ ਆ। ਅੱਜ ਦੇ ਕੱਪ ਦੀ ਫਸਟ ਟੀਮ ਦਲੇਰ ਪੱਡਾ ਦੀ। ਪੱਡਾ ਸਾਹਿਬ ਕਿੱਦਾਂ? ਅੱਜ ਦੇ ਕੱਪ ਦਾ ਬੈਸਟ ਜਾਫੀ ਬਾਸਾ ਟਾਰਜਨ, 9 ਟੱਚ 4 ਜੱਫੇ। ਬਾਸੇ ਕਿੱਦਾਂ ਕਿੱਦਾਂ ਲੱਗ ਰਿਹਾ ਅੱਜ ਬੈਸਟ ਨਿਕਲ ਗਏ
ਖੁਸ਼ੀ ਹੋ ਰਹੀ ਹੈ, ਕੈਨੇਡਾ ਬੈਸਟ ਨਿਕਲੇ।
ਹੈ?
ਮੈਂ ਕਿਹਾ ਬਹੁਤ ਖੁਸ਼ੀ ਹੋ ਰਹੀ, ਕੈਨੇਡਾ ਆ ਕੇ ਬੈਸਟ ਨਿਕਲ ਗਏ।
ਸਹੀ ਆ। ਹੋਰ ਸਿਹਤਾਂ ਵਿੱਚ ਸੈੱਟ ਆ? ਚੱਲ ਸ਼ੁਕਰ ਆ ਅੱਲਾਹ ਪਾਕ ਦਾ ਕਰਮ ਆ। ਚੱਲ ਠੀਕ। ਬੂਰੀਆ ਸੀਸਰ ਵਾਲਾ ਕਿਵੇਂ ਬੂਰੀਏ, ਠੀਕ ਠਾਕ ਜੋ? ਬੂਰੀਆ ਫਿੱਟ ਆ ਕਹਿੰਦੇ, ਬਹੁਤ ਵਧੀਆ। ਮੈਚ ਬਾਹਲੇ ਤਕੜੇ ਹੋਏ ਆ ਸਵੇਰੇ ਤੋਂ ਲੈ ਕੇ ਨਾ।
ਤਕੜਾ ਹੀ ਹੋਣੇ ਚਾਹੀਦੇ।
ਬਸ ਅੱਜ ਪੂਰਾ ਝੋਟਾ ਹੈ
ਝੋਟਾ ਏ ਕਰਕੇ ਲਿਆਂਦਾ ਇੰਗਲੈਂਡ ਤੋਂ, ਸਿੱਧਾ ਤਾਰਿਆ।
ਹੈ
ਜਿਹੜੇ ਭਰਾ ਹੁੰਦੇ ਖੇਡ ਮਤਲਬ ਦੇਖਣ,
ਉਹਦਾ ਮੁੱਲ ਤਾਰਨਾ ਚਾਹੀਦਾ। ਹਾਂ
ਹਾਂ, ਉਹਨਾਂ ਦਾ ਮੁੱਲ ਮਿਲਣਾ ਚਾਹੀਦਾ ਉਹਨਾਂ ਨੂੰ। ਵਧੀਆ ਲੱਗਿਆ ਵਧੀਆ ਅੱਜ ਭਰਿਆ।
ਠੀਕ ਹੈ, ਠੀਕ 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 ਹੈ, ਠੀਕ ਹੈ, ਓਕੇ thank. ਅੱਜ ਦੇ ਕੱਪ ਦਾ ਬੈਸਟ ਰੇਡਰ ਕਾਸ਼ੀ ਬਲੋਚ, 17 ਕਬੱਡੀਆਂ ਪਾ ਕੇ 16 ਨੰਬਰ। ਕਾਸ਼ੀ ਕਿੱਦਾਂ, ਪਹਿਲੀ ਵਾਰ ਕੈਨੇਡਾ ਆਇਆ ਤੇ ਪਹਿਲੇ ਬੈਸਟ ਨਿਕਲ ਗਿਆ, ਹੁਣ ਕਿੱਦਾਂ ਦੀ ਫੀਲਿੰਗ ਆ? ਇੱਧਰ ਫੀਲਿੰਗ ਇੱਧਰ ਆਪਣੇ ਆਪ 'ਚ ਹੈ ਨਹੀਂ ਕਹਿੰਦਾ ਹਜੇ।
ਆਪਣੇ ਆਪ ਚ
ਕਾਸ਼ੀ ਬਲੋਚ ਉਹ ਫੜ ਲੈ ਕੱਪ, ਕਾਸ਼ੀ ਬਲੋਚ ਤੇ ਬਾਸਰ ਟਾਰਜਨ ਜਿਹੜੇ ਬੈਸਟ ਆ। ਦਲੇਰ ਭਾਜੀ, ਦਲੇਰ ਭਾ ਆਇਆ ਨਾਲ ਮੇਰਾ ਵੀਰ।
ਕੀ ਬਾਤ ਹੈ, ਪਾਕਿਸਤਾਨ ਵਾਲੇ ਬੈਸਟ। ਭਾਜੀ ਤਾਰਕ ਮਾਲ ਪਾਕਿਸਤਾਨ ਦੀ ਕਬੱਡੀ ਨੂੰ ਬਹੁਤ ਸਪੋਰਟ ਕਰਦੇ ਆ ਲੰਮੇ ਸਮੇਂ ਤੋਂ। ਬਹੁਤ ਘੈਂਟ ਭਰਾ ਆਪਣਾ ਤਾਰਕ ਮਾਲ। ਕਿੱਦਾਂ ਭਾਈ, ਠੀਕ ਠਾਕ ਹੋ? ਸੈੱਟ ਆ? ਇਹ ਬਹੁਤ ਪੁੰਨ ਖੱਟਦੇ ਆ ਰੋਜ਼ ਚੱਕਣ ਥੱਲਣ ਦਾ। ਬਈ ਵਾਹ, ਕਿੱਦਾਂ ਮਹਾਰਾਜ, ਠੀਕ ਹੋ? ਕਲੀਮੁੱਲਾ ਜੱਟ, ਕਲੀਮ ਥੋੜੀ ਸੱਟ ਵੱਜੀ, ਕਿੱਦਾਂ ਹੁਣ, ਠੀਕ ਆ?
ਠੀਕ ਆ ਹੁਣ, ਬਿਹਤਰ, ਅਗਲੇ ਕੱਪ ਤੱਕ ਹੋ ਜਾਊਗਾ ਸਰ।
ਠੀਕ ਠਾਕ ਆ? ਜਿਆਦੇ ਤਾਂ ਨਹੀਂ ਸੱਟ?
ਨਹੀਂ, ਥੋੜੀ ਆ, ਮਾਸੜਾ ਫਟ ਗਿਆ, ਅਗਲੇ ਲੀਗ ਤੱਕ ਹੋ ਜਾਊਗਾ।
ਚਲੋ ਠੀਕ ਹੋ ਜਾਣਾ, ਅੱਲਾ ਪਾਕ ਕਰਮ ਕਰੇ ਨਾ। ਆ ਉਹ ਆ ਜਿਹਨੇ ਸ਼ੀਲੂ ਦੇ ਉੱਤੇ ਕਹਿੰਦੇ ਡੰਡ ਮਾਰੇ ਸੀ। ਕਿੱਦਾਂ, ਠੀਕ ਠਾਕ ਆ? ਹੁਣ ਕਿੱਦਾਂ ਸਿਹਤ?
ਹਾਂਜੀ, ਠੀਕ ਆ ਭਾਈ।
ਸੱਟ ਫੇਟ ਰਿਕਵਰ?
ਹਾਂਜੀ, ਪੂਰੇ ਠੀਕ।
ਹੁਣ ਖੇਡੋਗੇ ਅਗਲੇ ਮੈਚਾਂ 'ਚ? ਅਗਲੇ ਮੈਚਾਂ 'ਚ ਠੀਕ ਹੈ, ਠੀਕ ਹੈ। ਚਲੋ ਅੱਲਾ ਪਾਕ ਖੈਰ ਕਰੇ। ਹੈਂ, ਠੀਕ ਹੈ। ਲਹਿੰਦੇ ਦੀ ਸ਼ਾਨ, ਰਾਣਾ ਦੀ ਸ਼ਾਨ, ਫੇਰ ਫਾਰਮ ਦੇ ਵਿੱਚ ਆ ਗਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰ ਆ ਭਾਈ ਅੱਲਾਹ ਪਾਕ ਦਾ ਬਹੁਤ ਬਹੁਤ। ਤੁਹਾਨੂੰ ਪਤਾ ਸੱਟ ਲੱਗੀ ਸੀ, ਹੁਣ ਦੁਬਾਰਾ ਫੇਰ ਰੱਬ ਨੇ ਸਿਹਤ ਦਿੱਤੀ, ਦੁਬਾਰਾ ਹੁਣ ਗਰਾਊਂਡਾਂ 'ਚ ਆ ਗਏ ਭਾਈ।
ਬਹੁਤ ਬਹੁਤ ਖੁਸ਼ੀ ਹੋਈ ਆ ਭਰਾ ਤੇਰੇ ਨਾਲ ਮਿਲ ਕੇ ਦੁਬਾਰੋਂ।
Thank you ਭਰਾ ਤੇਰਾ ਪਿਆਰ ਆ।
ਹੈਂ, ਦੁਬਾਰੋਂ ਉਸੇ ਫਾਰਮ 'ਚ ਆ ਰਾਣਾ ਕਹਿੰਦੇ, ਉਸੇ ਫਾਰਮ 'ਚ।
ਉਦਾਂ ਹੀ ਹੋ ਗਏ ਫੇਰ। Thank you ਭਰਾ।
Thank you. The energy man ਕੱਦੂ ਰਸੂਲਪੁਰੇ। ਕੱਦੂ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਬਾਬੇ, ਤੂੰ ਸੁਣਾ ਕਿੱਦਾਂ?
ਠੀਕ ਠਾਕ ਆ। ਕਹਿੰਦੇ ਭੱਜ ਭੱਜ ਕੇ ਲੱਗਿਆ ਅੱਜ ਕੱਦੂ ਰਸੂਲਪੁਰੀਆ।
ਕਾਇਮ ਆ ਸਿਹਤਾਂ? ਮਹਾਰਾਜ ਕਿਰਪਾ ਰੱਖੇ।
ਕਿੱਦਾਂ ਸਿਹਤ, ਕਿੱਦਾਂ ਹੁਣ?
ਕਬੱਡੀ ਆ, ਸਿਹਤਾਂ ਪੂਰੀਆਂ, ਬਾਬੇ ਦੀ ਕਿਰਪਾ।
ਨਹੀਂ, ਐਤਕੀ ਪੂਰੀ ਮਿਹਨਤ ਕੀਤੀ ਆ, ਪੂਰੀ ਠੋਕ ਕੇ।
ਘਰ ਦੇ ਕਹਿਣ ਨੂੰ ਪਾਲ ਰਿਹਾ ਪੂਰੀ ਬਾਬੇ, ਦਿਨ ਚ ਤਿੰਨ ਤਿੰਨ ਚਾਰ ਚਾਰ ਵਾਰ।
ਚਾਰ ਚਾਰ ਦਿਨ ਹਨਾ?
ਹਾਂ, ਲੋਕਾਂ ਲਈ ਤਾਂ ਇਹ ਗੱਲ ਨਾਰਮਲ ਲੱਗਦੀ ਆ, ਪਰ ਜਿਹੜਾ ਕਰਦਾ ਉਹਨੂੰ ਪਤਾ।
ਹੋਰ ਹਾਂ, ਉਹ ਚਾय ਟੀ ਲਾਟੇ ਵਾਲੀ ਗੱਲ ਬਹੁਤ ਚੱਲਦੀ ਹੁਣ।
ਉਹ ਤਾਂ ਤੇਰੇ ਵਰਗਾ ਮੰਗਦਾ ਨਾ।
Without water.
ਹਾਂ, I need without water ਚਾय ਲਾਟੇ।
ਐਤਕੀ ਫਿੱਟ ਬਹੁਤ ਹੈ ਕੱਦੂ।
ਨਹੀਂ,
ਨਹੀਂ, ਮਹਾਰਾਜ ਕਿਰਪਾ ਰੱਖੇ,
USA ਵਧੀਆ ਖੇਡਿਆ, ਕੱਪ ਤੇ ਵਧੀਆ ਖੇਡਿਆ, ਤਾਂ ਸਾਡੀ ਪੰਜਾਬ ਸਪੋਰਟ ਟੀਮ ਵੱਲ ਖੇਡ ਰਿਹਾ, ਪੂਰਾ ਸਿਰਾ ਐਤਕੀ ਕੰਮ
ਕੱਦੂ ਫਿੱਟ ਆ ਪੂਰਾ।
ਕਿਰਪਾ ਰੱਖੇ। ਕੋਈ ਨਹੀਂ, ਫਾਸਟ ਜਾਵਾਂਗੇ ਅਗਲੇ ਮੇਲੇ ਤੇ, ਬਾਬਾ ਸੁੱਖ ਰੱਖੇ।
ਸੈੱਟ ਹੈ ਕੰਮ। ਕੱਦੂ ਪੁਰਾਣਾ ਖੁੰਡ ਆ, ਪੁਰਾਣਾ ਖੁੰਡ।
ਸਹੀ ਹੈ, ਸਹੀ। ਪੁਰਾਣੇ ਪਾਪੀ ਐ, ਤਕੜਾ ਜਾਫੀ ਐ, ਐਨਰਜੀ ਪੂਰੀ ਰਹਿੰਦੀ ਐ ਕੱਦੂ ਚ। ਆ, ਆ, ਆ।
ਐਨਰਜੀ ਮੈਨ ਤਾਈ ਕਹਿੰਦੇ, ਐਨਰਜੀ ਮੈਨ।
ਬਹੁਤ ਵਧੀਆ ਕਬੱਡੀ ਕੱਪ ਜਿਹੜਾ ਹੋ ਨਿਬੜਿਆ ਅੱਜ ਦਾ ਕਬੱਡੀ ਕੱਪ, ਤੇ ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ ਜੀ। ਆਪਣੇ ਬਲੌਗ ਤੁਹਾਨੂੰ ਵਧੀਆ ਲੱਗਦੇ ਆ ਤੇ ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ ਚੈਨਲ ਨੂੰ। ਸਾਰੇ ਭਰਾ ਇਦਾਂ ਹੀ ਜੁੜੇ ਰਹੋ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪਲੇਅਰਾਂ ਨਾਲ ਗੱਲਾਂ ਬਾਤਾਂ ਤੁਹਾਡੀਆਂ ਕਰਾਉਣ ਦੀ ਟਰਾਈ ਕਰਾਂਗੇ ਤੇ ਨਵੇਂ ਨਵੇਂ ਬਲੌਗ ਕੈਨੇਡਾ, ਅਮਰੀਕਾ ਦੇ ਜਿਹੜੇ ਖੇਡ ਮੈਦਾਨਾਂ ਦੇ ਆਪਾਂ ਤੁਹਾਡੇ ਨਾਲ ਅਪਲੋਡ ਕਰਾਂਗੇ। Thank you ਸਾਰਿਆਂ ਦਾ।